brought to by silver pumps top quality aur consistent performance ke liye sirf silver pumps naam yaad rakhna vahe guru ji ka khalsa vahe guru ji ki fateh dosto sangrur jo ke aam aadmi party di rajdhani manni jandi hai jo inna da gad hai utthon de mlb bibi narinder kaur bhraj uppar onna de ek kareebi saathi sardar manjeet singh kaka valon ਇਹ ਦੋਸ਼ ਲਾਏ ਗਏ ਨੇ ਕਿ ਇਹਨਾਂ ਨੇ ਮਨਜੀਤ ਸਿੰਘ ਹੋਰਾਂ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਦੇ ਬਦਲੇ ਇਹਨਾਂ ਤੋਂ 30 ਲੱਖ ਰੁਪਏ ਦੀ ਜੋ ਰਿਸ਼ਵਤ ਲਈ ਹੈ ਤਾਂ ਇਸ ਉੱਪਰ ਜੋ ਸਾਡੀ ਪਾਰਟੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲਣ ਵਾਲੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਇਸ ਦੀ ਮੰਗ ਕਿ ਇਹ ਜੋ ਐਮ.ਐਲ.ਏ ਬੀ.ਬੀ ਜੀ ਉੱਪਰ ਜੋ ਪਰਚਾ ਦਰਜ ਹੋਣਾ ਚਾਹੀਦਾ ਕਾਨੂੰਨੀ ਕਾਰਵਾਈ ਬੰਨੀ ਚਾਹੀਦੀ ਹੈ ਕਿਉਂਕਿ ਇਹ ਜਿਹੜੀ ਪਾਰਟੀ ਹੈ ਇਹ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਦਾ ਜੋ ਨਾਰਾ ਲਾ ਕੇ ਸੱਤਾ ਵਿੱਚ ਆਈ ਸੀ ਪਰ ਅੱਜ ਇਹਨਾਂ ਦੇ ਜਿਹੜੇ ਲੀਡਰ ਨੇ ਇਹ ਆਪ ਹੀ ਇਸ ਭ੍ਰਿਸ਼ਟਾਚਾਰ ਦੇ ਵਿੱਚ ਗਲਤਾਨ ਹੋ ਚੁੱਕੇ ਨੇ ਜਿਹੜਾ ਵਿਰੋਧੀ ਧਿਰ ਹੈ ਉਹ ਆਪਸੀ ਕਲੇਸ਼ ਕਰਕੇ ਖਤਮ ਹੋ ਚੁੱਕਿਆ ਹੈ ਤਾਂ ਇੱਥੇ ਜੋ ਇਸ ਸਮੇਂ ਪੁਖਤਾ ਵਿਰੋਧੀ ਧਿਰ ਦਾ ਜੋ ਰੋਲ ਹੈ ਉਹ ਸਾਡੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜੋ ਨਿਭਾਏਗੀ ਤੇ ਪੰਜਾਬ ਦੇ ਵਾਰਸਾਂ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਫਰਾਡ ਜਾਂ ਕੋਈ ਧੱਕਾ برداشت ਨਹੀਂ ਕੀਤਾ ਜਾਵੇਗਾ ਤੇ ਕਾਨੂੰਨੀ ਤੇ ਸੰਵਿਧਾਨਕ ਤਰੀਕੇ ਦੇ ਨਾਲ ਜਿੰਨੇ ਵੀ ਪੰਜਾਬ ਦੇ ਵਾਰਸ ਨੇ ਉਹਨਾਂ ਨੂੰ ਬਚਾਇਆ ਜਾਵੇਗਾ ਤੇ ਕੋਈ ਧੱਕਾ ਕੋਈ ਰਿਸ਼ਵਤਖੋਰੀ ਕੋਈ ਭ੍ਰਿਸ਼ਟਾਚਾਰ ਇਹ برداشت ਨਹੀਂ ਕੀਤਾ ਜਾਵੇਗਾ ਤੇ ਇਸ ਦੇ ਲਗਾਤਾਰ ਇਸ ਦੇ ਵਿਰੁੱਧ ਆਵਾਜ਼ ਉਠਾਵਾਂਗੇ ਤੇ ਪੰਜਾਬ ਨੂੰ ਫਿਰ ਤੋਂ ਜੋ ਚੜਦੀ ਕਲਾ ਵੱਲ ਲੈ ਕੇ ਜਾਵਾਂਗੇ ਇਨੀਆਂ ਨੂੰ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਸੰਗਰੂਰ ਜੋ ਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਹੈ ਜੋ ਇਹਨਾਂ ਦਾ ਗੜ ਹੈ ਉੱਥੋਂ ਦੇ ਐਮਐਲਏ ਬੀਬੀ ਨਰਿੰਦਰ ਕੌਰ ਭਰਾਜ ਉੱਪਰ ਉਹਨਾਂ ਦੇ ਇੱਕ ਕਰੀਬੀ ਸਾਥੀ ਸਰਦਾਰ ਮਨਜੀਤ ਸਿੰਘ ਕਾਕਾ ਵੱਲੋਂ ਇਹ ਦੋਸ਼ ਲਾਏ ਗਏ ਨੇ ਕਿ ਇਹਨਾਂ ਨੇ ਮਨਜੀਤ ਸਿੰਘ ਹੋਰਾਂ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਦੇ ਬਦਲੇ ਇਹਨਾਂ ਤੋਂ 30 ਲੱਖ ਰੁਪਏ ਦੀ ਜੋ ਰਿਸ਼ਵਤ ਲਈ ਹੈ ਤਾਂ ਇਸ ਉੱਪਰ ਜੋ ਸਾਡੀ ਪਾਰਟੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲਣ ਵਾਲੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਇਸ ਦੀ ਮੰਗ ਕਿ ਇਹ ਜੋ ਐਮ.ਐਲ.ਏ ਬੀ.ਬੀ ਜੀ ਉੱਪਰ ਜੋ ਪਰਚਾ ਦਰਜ ਹੋਣਾ ਚਾਹੀਦਾ ਕਾਨੂੰਨੀ ਕਾਰਵਾਈ ਬੰਨੀ ਚਾਹੀਦੀ ਹੈ ਕਿਉਂਕਿ ਇਹ ਜਿਹੜੀ ਪਾਰਟੀ ਹੈ ਇਹ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਦਾ ਜੋ ਨਾਰਾ ਲਾ ਕੇ ਸੱਤਾ ਵਿੱਚ ਆਈ ਸੀ ਪਰ ਅੱਜ ਇਹਨਾਂ ਦੇ ਜਿਹੜੇ ਲੀਡਰ ਨੇ ਇਹ ਆਪ ਹੀ ਇਸ ਭ੍ਰਿਸ਼ਟਾਚਾਰ ਦੇ ਵਿੱਚ ਗਲਤਾਨ ਹੋ ਚੁੱਕੇ ਨੇ ਜਿਹੜਾ ਵਿਰੋਧੀ ਧਿਰ ਹੈ ਉਹ ਆਪਸੀ ਕਲੇਸ਼ ਕਰਕੇ ਖਤਮ ਹੋ ਚੁੱਕਿਆ ਹੈ ਤਾਂ ਇੱਥੇ ਜੋ ਇਸ ਸਮੇਂ ਪੁਖਤਾ ਵਿਰੋਧੀ ਧਿਰ ਦਾ ਜੋ ਰੋਲ ਹੈ ਉਹ ਸਾਡੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜੋ ਨਿਭਾਏਗੀ ਤੇ ਪੰਜਾਬ ਦੇ ਵਾਰਸਾਂ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਫਰਾਡ ਜਾਂ ਕੋਈ ਧੱਕਾ برداشت ਨਹੀਂ ਕੀਤਾ ਜਾਵੇਗਾ ਤੇ ਕਾਨੂੰਨੀ ਤੇ ਸੰਵਿਧਾਨਕ ਤਰੀਕੇ ਦੇ ਨਾਲ ਜਿੰਨੇ ਵੀ ਪੰਜਾਬ ਦੇ ਵਾਰਸ ਨੇ ਉਹਨਾਂ ਨੂੰ ਬਚਾਇਆ ਜਾਵੇਗਾ ਤੇ ਕੋਈ ਧੱਕਾ ਕੋਈ ਰਿਸ਼ਵਤਖੋਰੀ ਕੋਈ ਭ੍ਰਿਸ਼ਟਾਚਾਰ ਇਹ برداشت ਨਹੀਂ ਕੀਤਾ ਜਾਵੇਗਾ ਤੇ ਇਸ ਦੇ ਲਗਾਤਾਰ ਇਸ ਦੇ ਵਿਰੁੱਧ ਆਵਾਜ਼ ਉਠਾਵਾਂਗੇ ਤੇ ਪੰਜਾਬ ਨੂੰ ਫਿਰ ਤੋਂ ਜੋ ਚੜਦੀ ਕਲਾ ਵੱਲ ਲੈ ਕੇ ਜਾਵਾਂਗੇ ਇਨੀਆਂ ਕੁ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ